ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਉਹ ਦੋਂਦੀਆਂ ਚੋਗੀਆਂ ਨੇ, ਚੰਗੀਆਂ ਟੌਪ ਕਲਾਸ ਤਾਜ਼ੀਆਂ ਸੂਈਆਂ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਕਿਰਪਾ ਸਤਿਗੁਰ ਦੀ ਜੀ, ਮੇਰਾ ਹੈ।
ਵਧੀਆ ਵੀਰੇ, ਨਾਮ ਦੱਸਿਓ।
ਨਾਮ ਗੁਰਜਿੰਦਰ ਜੇ ਤੇ ਪਿੰਡ ਬੱਜੂਮਾਨ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੇ।
ਹਾਂਜੀ। ਹਾਂਜੀ, ਠੀਕ ਹੈ ਵੀਰ ਜੀ।
ਹਾਂਜੀ
ਤੇ ਵੈੜਾਂ ਚੰਗੇ ਤੋਹਫੇ ਅੱਜ ਫਿਰ ਕੋਲੇ?
ਹਾਂਜੀ ਹਾਂਜੀ, ਦੋਵੇਂ ਦੰਦਾਂ ਜੀਆਂ ਵਸੀਆਂ, ਪਹਿਲਾਂ ਪਹਿਲਣਾ ਹੀ ਆ ਦੋਵੇਂ।
ਠੀਕ ਹੈ ਵੀਰੇ।
ਹਾਂਜੀ, ਪਹਿਲਾਂ ਪਹਿਲਣਾ ਦੋਵੇਂ।
ਤੇ ਉਦਣ ਵਾਲਾ ਪਸ਼ੂ ਫਿਰ ਜਲਦੀ ਵਿਕ ਗਏ?
ਉਹ ਤੇ ਵੀਡੀਓ ਤੇ ਤੁਸੀਂ ਅਗਲੇ ਦਿਨ ਪਾਈ ਸੀ ਤੇ ਉਹ ਤੇ ਮੈਂ ਸੌੜ ਤੇ ਵਿਹਲਾ ਗਿਆ ਸੀ ਤੇ ਸੌੜ ਤੇ।
ਹਾਂਜੀ, ਛੋੜ ਤੇ ਹੋ ਗਿਆ ਜੀ।
ਹਾਂਜੀ, ਵੇਲ ਦੋ ਇੱਕ ਵੀਰ ਨੇ ਲੈ ਲਈਆਂ, ਇੱਕ ਇੱਕ ਵੀਰ ਨੇ ਲੈ ਲਈ।
ਬਿਲਕੁਲ ਬਿਲਕੁਲ। ਹਾਂਜੀ
ਤੇ ਹੁਣ ਤੁਹਾਨੂੰ ਸੱਚ ਦੱਸਾਂ, ਇੰਨੀ ਬਾਬੇ ਬੁੱਢੇ ਸਾਹਿਬ ਦੀ ਉਦੋਂ ਦੀ ਕਿਰਪਾ ਨਾ, ਕੋਈ ਕਹੇ ਮੇਰਾ ਡੰਗਰ ਵੇਚਦਾ ਉਹ ਜੇ ਆ, ਮੈਂ ਰੋਜ਼ ਦੀਆਂ ਉਸੇ ਵੀਡੀਓ ਤੇ ਕਰਕੇ ਨਾ ਦੋ ਦੋ ਰੋਜ਼ ਦੀਆਂ ਵੇਚਣ ਡਿਆ।
ਹਾਂਜੀ। ਅੱਛਾ, ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਰੋਜ਼ ਦੀਆਂ ਦੋ ਤਿੰਨ ਵਸੀਆਂ ਵਿਕਣ ਡੀਆਂ ਜੀ। ਬੜੀ ਸਤਿਗੁਰ ਦੀ ਕਿਰਪਾ, ਇੰਨਾ ਲੋਕਾਂ ਨੇ ਪਿਆਰ ਕੀਤਾ ਨਾ, ਬੜਾ ਲੋਕੀ ਵੀਰ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਲੋਕੀ, ਬੜਾ ਕੀਤਾ।
ਬਾਕੀ ਵੀਰੇ ਮੈਂ ਤੈਨੂੰ ਉਦੋਂ ਤੁਸੀਂ ਵੀਡੀਓ ਬਣਾਈ ਹਨਾ, ਤੁਹਾਡੇ ਰੇਟ ਸੁਣ ਕੇ ਮੈਂ ਤੁਹਾਨੂੰ ਕਿਹਾ ਸੀ, ਮੈਂ ਵੀਰੇ ਇਹਦਾ ਛੋਟ ਤੇ ਮਾਲ ਤੁਹਾਡਾ ਵਿਕ ਜਾਣਾ।
ਹਾਂਜੀ, ਲੋਕੀ ਆਂਦੇ ਆ ਨਾ ਤੂੰ ਰੇਟ ਨਿੱਕਾ ਕਰਦੇ, ਮੈਨੂੰ ਦੋਵਾਂ ਤਿੰਨਾਂ ਵੀਰ ਇਹੋ ਜਿਹਿਆਂ ਦਾ ਵੀ ਫੋਨ ਆਇਆ, ਆਂਦਾ ਏਡੇ ਏਡੇ ਮੁੱਲ ਹੌਲੇ ਚ ਦੇਈ ਜਾਂਦੇ, ਕੋਈ ਕਮਾਉਣਾ ਵੀ ਆ ਮੈਂ ਬੜਾ ਬੜਾ ਕੁਝ ਆ।
ਬਿਲਕੁਲ ਬਿਲਕੁਲ ਵੀਰੇ, ਰੇਟ ਜਾਇਜ਼ ਸੀਗੇ, ਰੇਟ ਸੋਹਣੇ ਸੀਗੇ, ਤਾਂ ਹੀ ਪਸ਼ੂ ਜਲਦੀ ਵਿਕਦੇ।
ਮੈਂ ਕਿਹਾ ਮਾਲਕ ਦੇਈ ਜਾਂਦਾ। ਹਾਂ, ਉਹ ਹੀ ਨਾ ਥੋੜੀ ਕਮਾਈ ਕਰੀ ਜਾ ਤੇ ਬੜਾ ਵਧੀਆ ਚੱਲੀ ਜਾਂਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ
ਜੇ ਮੈਂ ਕੋਈ 4-5 ਹਜ਼ਾਰ ਨਾਲ ਵਸੀ ਵੇਚਣੀ ਤੇ ਚਵਾਂ ਪੰਜਾਂ ਦਿਨਾਂ ਬਾਅਦ ਇੱਕ ਵੇਚੀ ਤੇ ਕੀ ਵੇਚੀ, ਇਹ ਰੋਜ਼ ਜੇ ਦੋ ਦੋ ਵੇਚ ਦਿੰਦਾ, 2-2 ਹਜ਼ਾਰ 3-3 ਹਜ਼ਾਰ ਰੁਪਏ ਬਣ ਗਿਆ, ਥੋੜਾ ਬੜੀ ਕਿਰਪਾ ਵਾਹਿਗੁਰੂ ਦੀ, ਬਹੁਤ ਜ਼ਿਆਦਾ ਪਿਆਰ ਕਰਦਾ ਲੋਕਾਂ ਵੀਰਾਂ ਕੀਤਾ, ਬੜਾ ਪਿਆਰ ਕੀਤਾ ਜੀ।
ਬਿਲਕੁਲ ਵੀਰੇ, ਬਿਲਕੁਲ। ਬਹੁਤ ਵਧੀਆ ਜੀ। ਬਿਲਕੁਲ ਬਿਲਕੁਲ ਵੀਰੇ, ਰੇਟ ਵੇਖਦੇ ਆ, ਰੇਟ ਤੁਹਾਡਾ ਜਾਇਜ਼ ਸੀ ਤਾਂ ਹੀ ਨਹੀਂ ਪਸ਼ੂ ਖਲੋਂਦੇ।
ਹਾਂਜੀ, ਤੁਸੀਂ ਆਪ ਅੱਜ ਵੀ ਤੁਸੀਂ ਦੱਸ ਦਿਓ ਆਪ ਵੀ ਕਿ ਕੀ ਮੁੱਲ ਵੇਖਿਓ ਤੁਸੀਂ।
ਮੈਂ ਨਾ ਵੀਰੇ ਤੋਹਫੇ ਆ, ਮੈਂ ਆਉਂਦਿਆਂ ਵੇਖਿਆ ਬਹੁਤ ਨਗੀਨੇ ਜਿਹਨੂੰ ਕਹਿ ਦਈਏ ਨਾ, ਐ ਗਿੱਠ ਗਿੱਠ ਤੇ ਥਣ ਵਾਲੀਆਂ ਆ ਗਈਆਂ, ਲੇਵੇ ਬਾਜ ਆ ਗਈਆਂ ਵੱਛੀਆਂ ਵੀਰੇ।
ਹਾਂਜੀ,
ਇਹ ਤਾਂ ਵਿਕੀਆਂ ਹੀ ਵਿਕੀਆਂ, ਸਾਫ ਸੁਥਰੀਆਂ।
ਆ ਵਸੀ ਪਹਿਲਣ ਜੇ, ਦੋਂਦੀ ਤੋਂ ਚੌਗੀ ਵਸੀ ਹੋਣ ਡਈ ਜੇ, ਚੌਗੀ ਵਸੀ ਹੋਣ ਡਈ ਆ।
ਦੋਂਦੀ ਤੇ ਚੋਗੀ ਆ।
ਤੁਹਾਨੂੰ ਖੋਲ ਕੇ ਫੇਸ ਕੁਆਲਿਟੀ ਵਿਖਾਉਣਾ ਵਸੀ ਦੀ।
ਠੀਕ ਹੈ ਠੀਕ ਹੈ ਵੀਰੇ,
ਆਂਦੇ ਹੁੰਦੇ ਨਾ ਕਿ ਜਰਸੀ ਉਹ ਨਹੀਂ ਚਾਹੀਦੀ ਜਿਹੜੀ ਕੌਲੀ 'ਚ ਪਾਣੀ ਪੀ ਲੇ, ਇਹਦਾ ਫੇਸ ਵੇਖਿਓ ਤੁਸੀਂ।
ਬਿਲਕੁਲ। ਖੋਲੋ ਵੀਰੇ, ਤੋਰਾ ਵਿਖਾਈਏ। ਤਾਂ ਕਿੰਨੇ ਕੁ ਦਿਨ ਵੀਰੇ ਸੂਈ ਨੂੰ ਹੋਏ ਆ?
ਸੂਈ ਨੂੰ ਤਾਂ ਵੀਰੇ 10 12 ਦਿਨ ਹੋਣੇ ਆ।
ਅੱਛਾ, 10-12 ਦਿਨ ਹੋ ਗਏ ਆ।
ਹਾਂ, ਤੇ ਇਸ ਟਾਈਮ ਜੇ ਕੋਲ 16 ਕਿਲੋ ਜੇ ਚੋਣ ਵਾਲਾ, 16 ਚਵਾਈ ਵਾਲਾ ਦੁੱਧ ਦਾ।
16 ਕਿਲੋ ਚਵਾਈ ਵਾਲਾ ਦੁੱਧ ਆ।
ਫੇਸ ਫੂਸ ਵੇਖੋ,
ਵੇਖੋ ਵੀਰੇ, ਚੈੱਕ ਕਰ ਲਿਓ। ਐ ਮੋਟੀ ਅੱਖ ਆ ਗਈ, ਨਿੱਕਾ ਕੰਨ ਆ ਗਿਆ, ਐ ਜਰਸੀ ਆ ਗਈ ਵੀਰੇ, ਪਾਨ ਦੇ ਪੱਤੇ ਵਾਲੀ। ਚੈੱਕ ਕਰੋ, ਲੇਵਾ ਚੈੱਕ ਕਰੋ ਵੀਰੇ, ਐ ਥੱਬੇ ਲਾਏ ਆ। ਵੇਖੋ ਵੀਰੋ, ਕਿਹੋ ਜਿਹੇ ਨਗੀਨੇ ਲੈ ਕੇ ਆਉਂਦਾ ਵੀਰ, ਵਿਕਣੇ ਦਾ ਵੀਰੇ ਮਿੰਟ ਤੋਂ ਪਹਿਲਾਂ ਇਹੋ ਜਿਹੇ ਤੋਹਫੇ।
ਬੜਾ ਚੋਣ ਚਵਾ ਇੱਕ ਨੰਬਰ ਦਾ।
ਕਿਆ ਬਾਤ ਹੈ ਵੀਰੇ, ਚੈੱਕ ਕਰ ਲਓ ਵੀਰੇ, ਲੇਵਾ ਲੂਆ ਚੈੱਕ ਕਰ ਲਓ ਵੈੜ ਦਾ, ਚੰਗਾ ਲੇਵਾ ਵਾ, ਵੱਛੀ ਬਹੁਤ ਸਾਫ ਸੁਥਰੀ ਹੈ ਵੀਰੇ, ਨਗੀਨਾ ਆ ਤੋਹਫਾ।
ਹਾਂ,
ਬਾਕੀ ਵੀਰੇ ਚੰਗਾ ਪਸ਼ੂ ਹੋਵੇ, ਸਿਫਤ ਆਟੋਮੈਟਿਕ ਹੀ ਮੂੰਹ ਚੋਂ ਨਿਕਲਦੀ ਆ। ਇਹੋ ਜਿਹੇ ਘਰ ਘਰ ਨਹੀਂ ਪਲਦੀਆਂ। ਚੈੱਕ ਕਰੋ ਵੀਰੇ, ਲੇਵਾ ਚੈੱਕ ਕਰ ਲਓ, ਚੱਡੇ ਤੇ ਨਾੜਾਂ ਨੂੜਾਂ ਚੈੱਕ ਕਰ ਲਓ, ਚੰਗੀ ਕੁਆਲਿਟੀ ਆ ਜੀ।
ਕੋਈ ਰੱਸੀ ਰੁੱਸੀ ਨਹੀਂ ਪਾਉਣੀ।
ਬੱਚਾ ਕੀ ਆ ਗਿਆ ਵੀਰੇ ਇਹਦਾ?
ਬੱਸਾ ਜੀ ਮਗਰ।
ਆ ਬੱਚਾ ਆੜ ਆ ਗਿਆ, ਆ ਬੱਚਾ ਆ ਗਿਆ ਵੀਰੇ।
ਹਾਂਜੀ, ਆ ਬੱਚਾ ਜੀ ਮਗਰ।
ਵੀਰ ਜੀ, ਇਹ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਆ?
ਮੁੱਲ ਜੇ ਸੱਚ ਦੱਸੀਏ ਤੇ ਵੱਸੀ 65,000 ਦਾ ਹੱਕ ਰੱਖਦੀ ਹੈ।
ਬਿਲਕੁਲ।
ਤੇ ਬਾਕੀ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਜਾਣ ਦਿਓ ਜਾਇਜ਼ ਵੀਰੇ।
60 ਦੀ ਦੇ ਦਈਏ।
ਕਿਆ ਬਾਤ ਹੈ, ਜਾਣ ਦਿਓ, ਹਾਕੀ ਕਸਰ ਤੇ ਹੋਰ ਕੱਢ ਦਿਓ।
ਇਹ ਸੋੜ ਵਾਲਾ ਕੰਮ ਹੀ ਜੇ, 55,000 ਦੀ ਵੱਸੀ ਦੇ ਦੂੰ। ਹਾਂ,
ਕਿਆ ਬਾਤ ਹੈ ਜੀ, 55,000 ਦੀ ਹੋ ਜੂ।
55,000 ਦੀ ਵੱਸੀ, ਬਹੁਤਾ ਨਹੀਂ ਤਾਂ 20 ਕਿਲੋ ਦੁੱਧ ਵੱਸੀ ਆਰਾਮ ਨਾਲ ਭਰੀ ਜਾਊਗੀ।
ਬਿਲਕੁਲ
16 ਕਿਲੋ ਆਪਣੇ ਕੋਈ ਦੋ ਡੰਗ ਚਾਰ ਡੰਗ ਆਪਦੀ ਤਸੱਲੀ ਕਰਕੇ ਖੜੇ ਕੋਈ ਚੋ ਕੇ।
ਬਿਲਕੁਲ ਵੀਰੇ। ਬਾਕੀ ਕਿੰਨਾ ਵੀਰਾਂ ਪਸ਼ੂ ਰੱਖਿਆ, ਉਹ ਲੇਵੇ ਤੋਂ ਅੰਦਾਜ਼ਾ ਲਾ ਲੈਣਾ ਵੀਰੇ ਕਿੰਨਾ ਦੁੱਧ ਚਵਾਉਣਾ ਹਨਾ ਵੀਰੇ, ਕਿਉਂਕਿ ਦੁੱਧ ਤਾਂ ਹਰ ਇੱਕ ਦੀ ਸੇਵਾ ਦਾ, ਕਿਹੋ ਜੀ ਵੀਰ ਕੋਈ ਸੇਵਾ ਕਰ ਲੂ ਦੁੱਧ ਉਵੇਂ ਦਾ ਚਵਾ ਦੂ।
ਹਾਂਜੀ ਹਾਂਜੀ
ਬਾਕੀ ਆਪਣਾ ਆਪ ਤਾਂ ਵੈੜ ਨੇ ਵਿਖਾ ਦਿੱਤਾ ਹਨਾ, ਕਿੰਨਾ ਲੇਵਾ ਗਾਂ ਨੂੰ ਆ ਵੀਰੇ, ਓਨਾ ਪਛਾਣੂ ਆ।
ਹਾਂਜੀ।
ਐ ਸੋਹਣੀ ਸੁਨੱਖੀ ਮੋਟੀ ਅੱਖ ਦੀ ਵੈੜ ਆ ਗਈ ਆ, ਜਰਸੀ, ਨਿੱਕਾ ਕੰਨ ਆ ਗਿਆ, ਬਹੁਤ ਕੁਆਲਿਟੀ ਦੀ ਵੱਛੀ ਆ ਵੀਰੇ।
ਬਾਕੀ ਬਰੀਡ ਬੜੀ ਵਸੀ ਦੀ, ਬਹੁਤ ਜ਼ਿਆਦਾ ਬਰੀਡ ਆ।
ਤੇ 55 ਚੋਂ ਛੋੜ ਹੋ ਜੂ।
ਹੋ ਜੂ, ਹਾਂਜੀ ਹੋ ਜੂ। ਜੇ ਤੁਸੀਂ ਦੱਸ ਦੋਗੇ ਜ਼ਿਆਦਾ ਹੁਣ ਮੁੱਲ ਇਹਦਾ 65 ਦਾ ਹੱਕ ਵੀ ਰੱਖਦੀ ਆ, 70 ਦਾ ਹੱਕ ਵੀ ਰੱਖਦੀ ਵਸੀ, ਇੰਨੀ ਬਰੀਡ ਆ ਵਸੀ।
ਠੀਕ ਹੈ। ਨਹੀਂ ਨਹੀਂ ਵੀਰੇ, ਜਾਇਜ਼ ਰੱਖ ਦੇ। ਹਾਂਜੀ ਬਿਲਕੁਲ ਬਿਲਕੁਲ, ਰੇਟ ਜਾਇਜ਼ ਆ ਜੀ।
ਹਾਂਜੀ, ਇਹ ਵਸੀ ਚਾਰ ਦੰਦ, ਇਹ ਵੀ ਪਹਿਲਾ ਸੂਆ ਜੇ।
ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ। ਇਹ ਚਾਰ ਦੰਦ ਆ ਗਈ,
ਤੇ ਹਾਂਜੀ, ਇਹਨੂੰ ਅੱਜ ਚੌਥਾ ਕਿ ਦਿਨ, ਚੌਥਾ ਪੰਜਵਾਂ ਦਿਨ ਸੂਈ ਜੇ, ਤੇ ਇੱਕ ਬੌਲਾ 14 ਕਿਲੋ ਹੋਊਗਾ। ਹਾਂ, 14 ਤੋਂ ਉੱਪਰ ਹੋਊਗੀ, 14 ਕਿਲੋ 2-4 ਡੰਗ ਆਪਦਾ ਚੋ ਕੇ ਲੈ ਕੇ ਜਾਵੇ।
14 ਕਿਲੋ। ਠੀਕ ਹੈ, ਖੋਲੋ ਵੀਰ ਜੀ।
ਹਾਂਜੀ,
ਇਹਦੇ ਮਗਰ ਬੱਚਾ, ਇਹ ਬੱਚਾ ਗਿਆ।
ਇਹਦੇ ਮਗਰ ਬੱਚਾ ਜੀ, ਬੱਚਾ ਜੀ। ਹਾਂਜੀ,
ਵੇਖੋ ਵੀਰਿਓ, 14 ਕਿਲੋ ਬੋਲਾ ਆ ਗਿਆ ਵਾ। ਬਾਕੀ ਵੈੜ ਚੈੱਕ ਕਰ ਲਓ, ਚੰਗੀ ਸ਼ਕੀਨ ਵੈੜ ਆ, ਚਮਕ ਚਮਕ ਚੈੱਕ ਕਰੋ ਵੀਰਿਓ, ਐ ਚਮਕ ਫੁੱਲ ਆ ਵੈੜ ਦੀ। ਬਾਕੀ ਲੇਵਾ ਲੂਆ ਚੈੱਕ ਕਰ ਲਓ, ਚੰਗਾ ਘੈਂਟ ਲੇਵਾ ਲੱਗਿਆ, ਐ ਫੱਟੀਦਾਰ ਲੇਵਾ ਵੀਰਿਓ।
ਚਮਕ ਬੜੀ ਵਸੀ, ਪਤਾ ਲੱਗਦਾ ਖੁਰਾਕ ਖਾਧੀ ਹੈ।
ਬਿਲਕੁਲ। ਵੇਖੋ ਵੀਰਿਓ, ਚੈੱਕ ਕਰ ਲਿਓ ਥਣ ਦੀ ਕੁਆਲਿਟੀ, ਐ ਗਿੱਠ ਗਿੱਠ ਤੇ ਥਣ ਆ ਗਿਆ, ਚੰਗਾ ਲੇਵਾ ਵੀਰਿਓ। ਹਾਂਜੀ ਵੀਰ ਜੀ, ਚਵਾਈ ਇੱਕ ਨੰਬਰ
ਇਹਦੀ ਵੀ ਚਵਾਈ ਚੂਈ ਇੱਕ ਨੰਬਰ ਦੀ ਹੈ, ਚਵਾਈ ਚੂਈ ਇੱਕ ਨੰਬਰ ਦੀ। ਇਹ ਵੀ ਬਹੁਤਾ ਨਹੀਂ ਤੇ 18 ਕਿਲੋ ਦੁੱਧ ਵੱਛੀ ਭਰੂਗੀ ਆਰਾਮ ਹਾਂ, ਬਿਨਾਂ ਮੰਗੇ ਤੋਂ ਇਦਾਂ ਹੀ।
ਬਿਨਾਂ ਮੰਗੇ ਤੋਂ ਵੀਰ ਜੀ। ਠੀਕ ਹੈ ਵੀਰੇ, ਠੀਕ ਹੈ। ਤਾਂ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੀਰੇ ਦੇਣੀ ਵਾਲੇ?
ਵੱਛੀ ਤੇ ਇਹ ਵੀ 65 ਪੁੰਡ ਦਾ ਹੱਕ ਰੱਖਦੀ ਆ।
ਜਾਣ ਦਿਓ ਜਾਇਜ਼ ਹੀ ਜਾਣ ਦਿਓ ਹਨਾ।
ਦੱਸ ਦਿਓ ਬਾਕੀ ਤੁਸੀਂ 60 ਚ ਕਰਦੇ ਮਾਨਤਾ ਤੇ 57,000 ਦੀ ਦੇ ਦਾਂਗੇ, 57 ਦੀ ਦੇ ਦਾਂਗੇ ਵੱਛੀ।
ਨਹੀਂ ਤੁਸੀਂ ਕਰਨਾ ਵੀਰੇ, ਜਾਣ ਦਿਓ। 57 ਦੀ। ਤਾਂ ਵੀਰੇ ਜੇ ਕੋਈ ਆ ਜੋੜਾ ਹੀ ਵੈੜਾਂ ਦਾ ਪਾਲੂਗਾ ਤਾਂ ਜਾਣ ਦਿਓ ਜਾਇਜ਼ ਹੋਰ।
ਚਲੋ 55 55 ਕਰ ਦੋ ਦੋਵਾਂ ਦੇ 55।
55 55
ਤੇ ਚਲੋ ਜੇ ਜੋੜਾ ਪਾਊਗਾ ਤੇ ਜੋੜਾ ਹਾਂ ਨਾ 1.5 ਦਾ ਦੇ ਦੂੰਗਾ, 1.5 ਦਾ।
ਇੱਕ ਪੰਜ ਦਾ।
ਜੇ ਕੱਲੀ ਕੱਲੀ ਕਿੰਨੇ ਲੈਣੀ 55 55 ਦੀ ਜੇ, ਤੇ ਜੇ ਕੋਈ ਵੀਰ ਜੋੜਾ ਪਾਉਂਦਾ ਤੇ 1.5 ਦਾ ਦੇ ਦੂੰ।
ਕਿਆ ਬਾਤ ਹੈ। ਵੇਖੋ ਵੀਰਿਓ, ਰੇਟ ਵੀਰ ਦਾ ਜਾਇਜ਼ ਆ, ਚੰਗੀਆਂ ਵੈੜਾਂ ਨੇ, ਵੱਡੀਆਂ ਨੇ, ਐ ਥਾਂ ਥੂੰ ਦੀ ਕੁਆਲਿਟੀ ਚੰਗੀ ਆ, ਚੰਗੇ ਦੁੱਧ ਵਾਲੀਆਂ ਨੇ।
ਬਹੁਤਾ ਨਹੀਂ ਤੇ ਜੋੜਾ 40 ਕਿਲੋ ਭਾਂਡੇ 'ਚ ਦੁੱਧ ਪਵਾਈ ਜਾਊਗਾ। ਹਾਂ, 38 40 ਕਿਲੋ ਦੁੱਧ ਭਾਂਡੇ 'ਚ ਪਵਾਈ ਜਾਊ ਜੋੜਾ ਜਿੰਨੇ ਚ।
ਬਿਲਕੁਲ ਵੀਰੇ ਬਿਲਕੁਲ। ਦੁੱਧ ਤਾਂ ਵੀਰੇ ਪਤਾ ਕੀ ਆ, ਦੁੱਧ ਸੇਵਾ ਦਾ ਹਨਾ ਜੀ, ਬਾਕੀ ਗਰਮੀ ਆ ਹਨਾ ਜੀ।
ਇੱਕ ਹੈ ਨਵੀਆਂ ਵਸੀਆਂ ਸੇਵਾ ਦਾ, ਇੱਕ ਹੈ ਨਵੀਆਂ। ਹਾਂ, ਉਹ ਵਾਧੂ ਦੀ ਵਸੀ ਹੈ।
ਬਾਕੀ ਇਹ ਆ ਕਿ ਵੀਰਿਓ ਚੰਗੇ ਦੁੱਧ ਵਾਲੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ।
ਇਹ ਤੇ ਦੂਜੇ ਸੂਏ ਚ ਕਿੱਡੀਆਂ ਕਿੱਥੇ ਕਿੱਥੇ ਜਾਣਾ ਇਹਨਾਂ ਵਸੀਆਂ ਨੇ।
ਬਿਲਕੁਲ ਵੀਰ ਜੀ, ਬਿਲਕੁਲ।
ਉਹ ਨਾ ਜੇ ਹਾਂਜੀ, ਇਹ ਜੇ ਪਹਿਲਣਾ ਹੀ ਇੰਨੀਆਂ ਕਮਾਲ ਆ ਤੇ ਦੂਜੇ ਸੂਏ ਵਸੀਆਂ ਕਿੱਥੇ ਕਿੱਥੇ ਚੱਲ ਜਾਣਾ ਇਹਨਾਂ ਨੇ।
ਰੇਟ ਵੀ ਵੀਰੇ ਜਾਇਜ਼ ਆ, ਚੰਗੀ ਵੱਛੀ ਆ ਵੀਰੇ।
ਹਾਂਜੀ ਹਾਂਜੀ
ਵੀਰ ਨੇ ਕਿਹਾ ਵੀ ਬਿਲਕੁਲ ਫੇਸ ਕੁਆਲਿਟੀ ਉਵੇਂ ਦੀ ਆ ਹਨਾ, ਕੋਲੀ 'ਚ ਪਾਣੀ ਵਾਲੀ ਆ, ਚੰਗੀ ਘੈਂਟ ਆ, ਚੰਗੀਆਂ ਵੈੜਾਂ ਨੇ।
ਹਾਂਜੀ। ਆ ਆ ਵੀਰ ਜੀ, ਇਹ ਵੀਰ ਜੀ ਤੋਕੜ ਜੇ।
ਤੀਜੇ ਨੰਬਰ ਤੇ ਆ ਗਈ ਵੀਰ ਜੀ, ਤੋਕੜ ਆ ਗਈ ਆ।
ਹਾਂ, ਇਹਨੂੰ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਤਾਂ ਖੁੱਲੀ ਛੱਡ ਕੇ ਜਿੱਦਾਂ ਮਰਜ਼ੀ, ਚੋਣ ਚਾਣ ਬੜੀ ਇੱਕ ਨੰਬਰ ਦੀ ਆ।
ਵੇਖੋ ਕਿਆ ਬਾਤ ਹੈ, ਥਾਣ ਬਹੁਤ ਵਧੀਆ ਲੱਗਿਆ ਵੀਰੇ ਇਹਨੂੰ।
ਹਾਂਜੀ,
ਖੋਲੋ, ਕਿੰਨਾ ਦੁੱਧ ਆ ਗਿਆ ਇਹਦਾ?
ਇਹ ਕੋ ਵੀਰ ਜੀ 7 ਕਿਲੋ ਦੁੱਧ ਜੇ, ਜਿੰਨੇ ਦਿਨ ਮਰਜ਼ੀ ਕੋਈ ਆਪਦੀ ਤਸੱਲੀ ਕਰਕੇ ਚੰਗੀ ਤਰ੍ਹਾਂ ਚੋ ਚਵਾ ਕੇ ਲੈ ਕੇ ਜਾਵੇ।
7 ਲੀਟਰ।
ਹਾਂਜੀ, 7 ਕਿਲੋ ਦੁੱਧ।
ਬਿਲਕੁਲ ਬਿਲਕੁਲ। ਬਾਕੀ ਵੀਰੇ ਕਿਵੇਂ ਇਹਨੂੰ ਵੀ ਥਣ ਥੂਣ ਚੰਗਾ ਲੱਗਿਆ, ਸੱਜਰ ਨੇ ਵਧੀਆ ਦੁੱਧ ਕੱਢਿਆ ਹੋਊ ਇਹਨੇ, ਚੰਗੇ ਰਿਕਾਰਡ 'ਚ ਰਹੀ ਉਹ।
ਹਾਂਜੀ ਹਾਂਜੀ। ਇਹ ਵੀ ਪੱਖ ਜਰਸੀ ਦਾ ਰੱਖਦੀ ਆ, ਬੂਥਾ ਬਾਥਾ ਜਰਸੀ ਦਾ।
ਹਾਂਜੀ, ਨਿੱਕੇ ਕੰਨ ਦੀ ਹੈਗੀ ਇਹ ਵੀ।
ਹਾਂ, ਡਰਦੀ ਥੋੜਾ।
ਹਾਂਜੀ, ਤੋਰ ਦੇ, ਤੋਰ ਦੇ, ਥੋੜਾ ਡਰਦੀ ਹੈ ਨਾ, ਮਾੜਾ ਜਿਹਾ ਇੱਕ ਦਿਓ, ਇੱਕ ਦਿਓ।
ਡਰਦੀ
ਹਾਂਜੀ, ਤੋਰ ਦੇ ਵਿੱਚ ਕਮਾ ਲਓ, ਕਮਾ ਲਓ, ਲੈ ਆਓ ਕੋਈ ਨਾ।
ਐਂ ਤਾਂ ਭੱਜੀ ਜਾਊਗੀ। ਚੋਣ ਚਾਣ ਬੜੀ ਵਧੀਆ ਇਹਨਾਂ ਦੀ।
ਹਾਂਜੀ ਵੀਰ, ਚੋਣ ਇੱਕ ਨੰਬਰ ਲੱਗੀ ਹੈ।
ਚੋਣ ਚਾਣ ਹਾਂਜੀ, ਇਹ ਇੱਕ ਨੰਬਰ ਦੀ ਸੀਲ ਸਾਲ ਹੈ।
ਠੀਕ ਹੈ ਜੀ।
ਹਾਂਜੀ
ਬਾਕੀ ਵੀਰੇ ਥਣ ਚੰਗਾ ਲੱਗਿਆ, ਚਵਾਈ ਤਾਂ ਇੱਕ ਨੰਬਰ ਹੋਣੀ ਹਨਾ।
ਹਾਂਜੀ ਹਾਂਜੀ।
ਬਾਕੀ ਵੀਰੇ ਨਾੜਾਂ ਨੂੰ ਨਾ ਚੈੱਕ ਕਰੋਗੇ ਤੇ ਕੀ ਕਹਿਣੇ ਆ, ਇਹ ਸੱਜਰ ਦੇ ਵੇਲੇ ਬੜੇ ਪਟਾਕੇ ਪਾਏ ਹੋਣਗੇ ਹਨਾ, ਮੱਝਾਂ ਵਰਗਾ ਹੋਣਾ।
ਆਹ ਚੰਗਾ ਚਵਾਇਆ ਹੋਊਗਾ, ਬਾਕੀ ਦੁੱਧ ਵੀ ਇਹਨੇ ਚੰਗਾ ਮੱਝਾਂ ਵਰਗਾ ਦੇਣਾ। ਅੱਛਾ, ਦੁੱਧ ਵੀ ਹਾਂਜੀ ਚੰਗਾ।
ਤੇ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਇਹਦਾ 24-25 ਹਜ਼ਾਰ ਕਰਾ ਲਓ, 20 ਦੀ ਦੇ ਦਈਏ,
ਹੋਰ ਜਾਣ ਦਿਓ, ਰੇਟ ਤੁਹਾਡਾ ਜਾਇਜ਼ ਆ।
18,000 ਦੀ ਦੇ ਦਾਂਗੇ।
18 ਦੀ,
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
17 ਦੀ ਹੋ ਗਈ, ਚਲੋ ਉਹ 'ਚੋਂ ਕਰ ਦਿਓ ਹਨਾ। ਬਾਕੀ ਕੋਈ ਵੀਰ ਫੋਨ ਲਾਵੇ ਮੋੜਿਓ ਨਾ।
ਕਰ ਦੋ, ਠੀਕ ਹੈ। ਕਹਾਂ ਕੋਈ ਨੀ ਮੋੜਨਾ ਕਿੰਨੇ, ਮੈਂ ਅੱਗੇ ਲੋਕੀ ਕਹਿੰਦੇ ਮੈਨੂੰ ਤਾਂ ਖੁਦ ਫੋਨ ਕਰਕੇ ਕਹਿ ਦਿੰਦੇ ਆ ਤੇ ਕਹਿੰਦੇ ਕਮਾਉਣਾ ਹੈਗਾ ਕੁਝ, ਮੈਂ ਕਮਾ ਬੜਾ ਕੁਝ ਦੇਈ ਜਾਂਦਾ ਮਾਲਕ, ਪਿਆਰ ਹੀ ਸਹੀ ਲੋਕਾਂ ਦਾ ਬੜੇ ਵੀ।
ਹਾਂਜੀ, ਬਿਲਕੁਲ ਬਿਲਕੁਲ, ਪਰਮਾਤਮਾ ਹਨਾ ਵਾਹਿਗੁਰੂ। ਬਿਲਕੁਲ ਬਿਲਕੁਲ। ਵੇਖੋ ਵੀਰੇ 2-2 ਹਜ਼ਾਰ ਨਾ 3-3 ਨਾ ਹਨਾ, ਬਾਕੀ ਕਿੰਨੇ ਪਸ਼ੂ ਵੇਚ ਜਾਣੇ ਆ।
ਆਹੋ, ਉਹਨੇ ਮੈਂ ਤੁਹਾਨੂੰ ਦੱਸਣ ਦੇ 4 ਕੁ ਦਿਨ ਹੋਏ ਆਪਾਂ ਨੂੰ ਪਹਿਲੀ ਵੀਡੀਓ ਪਾਈ ਸੀ, ਉਹ ਤੋਂ ਬਾਅਦ ਮੈਂ ਕਿੰਨੇ ਬਹੂ ਵੇਖ ਗਿਆ, ਮੈਂ ਝੂਠ ਬੋਲੀ ਜਾਵਾਂ ਮੇਰੇ ਕੋਲ ਵਿਕਿਆ ਨਹੀਂ ਆ, ਉਹ ਨਹੀਂ ਡੰਗਰ ਵਿਕਿਆ।
ਹਾਂਜੀ ਹਾਂਜੀ, ਬਿਲਕੁਲ।
ਪਹਿਲੀਆਂ ਤਾਂ ਸੌੜ ਤੇ ਵੇਖ ਗਈਆਂ ਸੀ, ਪਹਿਲੇ ਪਹਿਲੇ ਫੋਨ ਤੇ ਵੇਖ ਗਈਆਂ ਸੀ।
ਹਾਂਜੀ, ਕਿਆ ਬਾਤ ਹੈ। ਰੇਟ ਹੀ ਵੀਰ ਜੀ ਵੇਖਦੇ, ਸੋਹਣਾ ਪਸ਼ੂ ਆ, ਹਰ ਇੱਕ ਮੰਗਦਾ।
ਹਾਂਜੀ, ਵੀਡੀਓ ਮੁੜ ਕੇ ਅਗਲੇ ਦਿਨ ਆਈ। ਹਾਂਜੀ, ਇੱਕ ਲੈਣਾ ਸਾਫ ਸੁਥਰਾ ਤੇ ਭਾਅ 'ਚ ਡੰਗਰ ਹੋਊ ਤੇ ਆਪੇ ਹਰ ਕੋਈ ਲੈਣ ਵਾਲਾ।
ਹਾਂਜੀ,
ਹਾਂਜੀ ਹਾਂਜੀ ਹਾਂ
ਹਰ ਇੱਕ ਗਾਹਕ ਹੁੰਦਾ ਵੀਰੇ, ਸਾਫ ਡੰਗਰ ਆ, ਸੋਹਣਾ ਡੰਗਰ ਆ, ਥਣ ਥੁਣ ਵਾਲਾ ਵਾ ਵੀਰੇ, ਹਰ ਇੱਕ ਮਤਲਬ ਦਾ ਹੋ ਜਾਂਦਾ ਹਨਾ।
ਹਾਂਜੀ।
ਬਾਕੀ ਵੇਖੋ ਵੀਰਿਓ, ਚੰਗੀਆਂ ਵੈੜਾਂ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਿੰਨੇ ਵੈੜਾਂ ਸ਼ਾਨਦਾਰ ਨੇ। ਚਵਾਈ ਚੂਈ ਚ ਵੀਰ ਨੇ ਦੱਸਿਆ ਇੱਕ ਨੰਬਰ ਆ। ਬਾਕੀ ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰਿਆ ਕਰੋ, ਪਾਸ ਕਰਿਆ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ ਫਿਰ ਇੱਕ ਵਾਰ।
ਨਾਮ ਗੁਰਜਿੰਦਰ ਸਿੰਘ ਜੇ ਤੇ ਮੋਬਾਈਲ ਨੰਬਰ ਜੇ 9592815675।
ਹਾਂਜੀ, ਪਿੰਡ ਵੀਰ ਜੀ ਕਿਹੜਾ ਹੈਗਾ?
ਪਿੰਡ ਬੱਜੂਮਾਨ ਜੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।